ਅੱਜ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਮਨਾਈ ਜਾ ਰਹੀ ਆ ਮੱਘਰ ਮਹੀਨੇ ਦੀ ਸੰਗਰਾਂਦ।
ਧੋਖਾ ਕੀਤਾ ਕਹਿੰਦੇ ਤੇ ਕਹਿੰਦੇ ਤੈਨੂੰ ਪੁੱਤਰ ਦੇਣਾ ਹੈ, ਪੁੱਤਰ ਤੂੰ ਅੱਜ ਮੁੱਕਰ ਗਿਆ ਕਹਿੰਦਾ ਇਸ ਕਰਕੇ ਸਾਰਾ ਪਿੰਡ ਹੀ ਝੂਠਾ ਹੈ, ਇਹ ਸਾਰਾ ਸ਼ਹਿਰ ਹੀ ਝੂਠਾ ਹੈ, ਇਹ ਸਾਰਾ ਸ਼ਹਿਰ ਹੀ ਮੈਂ ਗਰਕ ਕਰ ਦੇਣਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਗਏ, ਉਹਨੇ ਚੂਹੀਆ ਉੱਥੇ ਲੱਗਾ ਨਾ, ਉਹਨੇ ਨਾਮ ਜਪਿਆ ਤੇ ਅੰਦਰ ਜਿਹੜੇ ਸੇਵਾਦਾਰ ਬਾਹਰ ਖੜੇ ਨੇ, ਅੰਦਰ ਪੀਰ ਹਮਜ਼ਾ ਗੌਸ ਕਮਰਾ ਬੰਦ ਕਰਕੇ ਆਪਣੇ ਗੁੰਬਦ ਦੇ ਥੱਲੇ ਬੈਠਾ ਚੂਹੀਆ ਕੱਟਦਾ। ਤੇ ਗੁਰੂ ਨਾਨਕ ਗੌਸ ਦਾ ਜਦੋਂ ਸੇਵਾਦਾਰ ਬਾਹਰ ਖੜੇ ਨਾ, ਉਹਨੂੰ ਜਾਣ ਨਹੀਂ ਦਿੰਦੇ। ਤੇ ਉੱਥੇ ਜਾ ਕੇ ਕੀ ਕਰਦੇ ਆ, ਤੇ ਮਹਾਰਾਜ ਨੇ ਜਾ ਕੇ ਉਹਨੂੰ ਵੀ ਉਪਦੇਸ਼ ਦਿੱਤਾ। ਇਸ ਕਰਕੇ ਸਾਨੂੰ ਸਤਿਗੁਰੂ ਜੀ ਕਹਿੰਦੇ, ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ, ਮਨੋਂ ਕਸੁੱਤਾਂ ਕਾਲੀਆਂ, ਬਾਹਰੋਂ ਚਿੱਟੜੀਆਂ। ਗੱਲਾਂ ਸੰਤ ਮਹਾਂਪੁਰਖ ਬੜੀਆਂ ਵੱਡੀਆਂ ਵੱਡੀਆਂ ਕਹਿੰਦੇ ਕਰਦੇ ਨੇ, ਤੇ ਪਰ ਮਨ ਜਿਹੜੇ ਕਾਲੇ ਨੇ। ਕਹਿੰਦੇ ਨੇ ਚਿੱਟੇ ਚੋਲੇ ਪਾ ਕੇ ਸੰਤ ਨਹੀਂ ਬਣ ਜਾਂਦੇ। ਚਿੱਟੇ ਸਾਹਿਬ ਦਾ ਹੁਕਮ ਹੋ ਗਿਆ ਹੈ, ਤੋ ਆਨੰਦ ਸਾਹਿਬ ਦਾ ਜਾਪ ਹੋਵੇਗਾ, ਉਸ ਤੋਂ ਉਪਰੰਤ ਅਰਦਾਸ। ਰਾਮਕਲੀ ਮਹਿਲਾ ਤੀਜਾ। ਅਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਭਇਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸਿੱਧ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰਮੀ ਸ਼ਬਦ ਗਾਵਣਿਆ, ਸ਼ਬਦੋ ਤਾ ਗਾਵੋ ਹਰੀ ਕੇ ਮਨ ਜਿਨੀ ਵਸ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰਨਾ। ਕਹੇ ਨਾਨਕ ਮਨ ਮੇਰੇ।
ਸਦਾ ਰਹੋ ਬਲ ਨਾਲ। ਸਾਚੇ ਸਾਹਿਬਾ ਕਿਆ ਨਹੀਂ ਕਰਦੇ, ਕਰਤਾ ਤੇਰਾ ਸਭ ਕੁਛ ਹੈ, ਜਿਸ ਦੇ ਸੋ ਸਦਾ ਸਿਫਤ ਸਲਾਹ ਨਾਮ ਮਨ ਵਸਾ। ਨਾਮ ਜਿਨ ਕੈ ਮਨ ਵਸਿਆ ਵਾਜੈ ਸ਼ਬਦ ਕਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਦੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾ। ਕਰ ਸਾਧ ਸੁਖ ਮਨ ਹੈ ਵਸਿਆ, ਜਿਨ ਇੱਛਾ ਸਭ ਸਦਾ ਕੁਰਬਾਨ ਕੀਤਾ ਗੁਰ ਵਟੋਂ ਤਿਸ ਧਿਆਏ ਵਡਿਆਈ। ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੈ ਪੰਜ ਸ਼ਬਦ ਆਠ ਸੁਭਾਗੈ ਸ਼ਬਦ ਵਾਜੈ ਕਲਾ ਜਿਤ ਕਰਤਾ। ਪੰਜ ਦੂਤ ਤੁਧ ਵਸਤ ਕੀਤੈ ਕਾਲ ਕੰਟਕ ਮਾਰ। ਗੁਰ ਕਰਮ ਪਾਇਆ ਤੁਧ ਜਪਉ ਸੇ ਨਾਮ ਹਰ ਕੈ ਲਾਗ। ਕਹੇ ਨਾਨਕ ਤੈ ਸੁਣੋ ਤਿਤ ਕਰ ਆਨੰਦ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇ ਉਤਰੇ ਸਗਲ ਦੁਖ ਰੋਗ ਸੰਤਾਪ ਉਤਰੈ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਨਾਮ। ਸੁਣਤੇ ਪੁਨੀਤ ਕਹਤੇ ਸਤਿਗੁਰ ਰਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੈ ਵਾਜੇ ਮਨ ਤੂਰੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦਾਈ ਦਾਇਆ ਖੇਲੇ ਸਗਲ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮੈ। ਕਰਨੀ ਆਪੋ ਆਪਣੀ ਤੇਰੇ ਤੈ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ।
ਸੋ ਆਗਿਆਕਾਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੋਰੀ ਤੁਧ ਆਗੇ ਅਰਦਾਸ ਹਮਾਰੀ,
ਜੀਉ ਪਿੰਡ
ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ,
ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਨੂੰ ਸਾਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਤਨ ਸਾਹਿਬ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਥ ਕੇ ਵਾਲੀ ਸਰਦਾਨੀ ਸਭ ਤਨ ਸਾਹਿਬ। ਦਸਾਂ ਪਾਤਸ਼ਾਹੀਆਂ ਸੋ ਭਗਤੋਂ ਕੇ ਆਤਮ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਲਾਰੇ ਦੇ ਧਿਆਨ ਕਰਕੇ ਬੋਲਣਾ ਜੀ।
ਵਾਹਿਗੁਰੂ।
ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਥੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਕਮਾਈ ਦੇ ਤੇ ਕਿਆ ਡਟ ਕੀਤਾ, ਤਿਨਾਂ ਗੁਰੂ ਪਿਆਰਿਆਂ, ਸਚਿਆਰਿਆਂ, ਨੇਮੀਆਂ, ਪ੍ਰੇਮੀਆਂ, ਸੰਤਾਂ, ਭਗਤਾਂ, ਸ਼ਹੀਦਾਂ, ਮੁਰੀਦਾਂ, ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਨਿਸ਼ਾਨਾਂ, ਝੰਡਿਆਂ, ਬੁੰਗਿਆਂ ਕੇ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਸਥਾਨ ਸ੍ਰੀ ਗੋਵਰਧਨਪੁਰ, ਬਨਾਰਸ, ਬੇਗਮਪੁਰਾ, ਹਰਿਦੁਆਰ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ। ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਦੇਗ ਤੇ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਾਹਿਬ ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ ਸ੍ਰੀ ਵਾਹਿਗੁਰੂ। ਬਖਸ਼ਣਾ ਮਹਾਰਾਜ ਆਪ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬੇਤ ਦਾਨ, ਸਾਵਧਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਆਪ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ ਮਤ ਪਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀਓ। ਹੇ ਨਿਮਾਣਿਆਂ ਕੇ ਮਾਣ ਸਤਿਗੁਰੂ, ਨਿਤਾਣਿਆਂ ਕੇ ਤਾਣ ਸਤਿਗੁਰੂ, ਨਿਓਟਿਆਂ ਕੀ ਓਟ, ਨਿਆਸਰਿਆਂ ਕੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀਓ। ਆਪ ਦੇ ਅਰਦਾਸ ਬੇਨਤੀ ਜੋਦਰੀ ਹੈ ਮਹਾਰਾਜ, ਆਪ ਜੀ ਅਪਾਰ ਕਿਰਪਾ ਦੁਆਰਾ ਮਹਾਰਾਜ ਜੀ ਪਿਛਲਾ ਕੱਤਕ ਦਾ ਮਹੀਨਾ ਸਮਾਪਤ ਹੋਇਆ। ਅੱਜ ਜੀ ਨੇ ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਹੈ ਮਹਾਰਾਜ ਜੀ, ਮੱਘਰ ਦੇ ਮਹੀਨੇ ਦੀ ਰਮਤਾ ਕੀਤੀ ਹੈ ਮਹਾਰਾਜ ਜੀ। ਆਪ ਕਿਰਪਾ ਕਰਨੀਆਂ, ਬਖਸ਼ਾਂ ਮਿਹਰਾਂ ਕਰਨੀਆਂ ਸਮੂਹ ਨਗਰ ਨਿਵਾਸੀ ਸੰਗਤਾਂ ਨੂੰ, ਨਗਰ ਨਿਵਾਸੀ ਸੰਗਤਾਂ ਨੂੰ ਮੱਘਰ ਦਾ ਮਹੀਨਾ ਮਹਾਰਾਜ ਜੀਓ ਖੁਸ਼ੀਆਂ ਭਰਿਆ ਸਮਿਆਂ ਅੰਦਰ ਸੇਵਾ ਸਿਮਰਨ ਕਰਦਿਆਂ ਸਵਾਸ ਸਵਾਸ ਬਤੀਤ ਕਰਾਉਣਾ ਮਹਾਰਾਜ ਜੀ। ਆਪ ਦਰ ਕਰਦੇ ਪ੍ਰੀਤਮਾਨ ਸ਼੍ਰੀ ਗੁਰੂ ਰਵਿਦਾਸ ਭਗਵਾਨ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰਾਂ ਵੱਲੋਂ ਮਹਾਰਾਜ ਜੀਓ ਆਪ ਦੀ ਪਹਿਲੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਜੀਓ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਮਹਾਰਾਜ ਜੀਓ ਨਗਰ ਨਿਵਾਸੀ ਸੰਗਤਾਂ ਵੱਲੋਂ ਰਲ ਮਿਲ ਕੇ ਮਹਾਰਾਜ ਜੀ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਚ ਮਹਾਰਾਜ ਜੀ ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਆਪ ਦੀ ਲਾਈ ਬਾਣੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਵਿਸਰਾਮ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਅਤੇ ਗੁਰਬਾਣੀ ਕੀਰਤਨ ਕੀਤੇ ਹੋਏ ਨੇ। ਮਹਾਰਾਜ ਜੀ ਦਾਸਾਂ ਕੋਲੋਂ ਬਾਣੀ ਪੜ੍ਹਦਿਆਂ ਆਪ ਦੀ ਸੇਵਾ ਕਰਦਿਆਂ ਅਨੇਕਾਂ ਤਰੁੱਟੀਆਂ ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ, ਕੀਤੀਆਂ ਸੇਵਾ ਦਰ ਪ੍ਰਵਾਨ ਕਰਨੀਆਂ। ਮਹਾਰਾਜ ਜੀਓ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਭਵਨ ਪ੍ਰਬੰਧਕ ਕਮੇਟੀ ਵੱਲੋਂ ਮਹਾਰਾਜ ਜੀਓ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਅਤੇ ਮੱਘਰ ਦੀ ਸੰਗਰਾਂਦ ਨੂੰ ਮੁੱਖ ਰੱਖਦਿਆਂ ਮਹਾਰਾਜ ਜੀ ਸੰਗਤਾਂ ਵੱਲੋਂ ਆਪ ਦੇ ਹਜ਼ੂਰ ਅੰਮ੍ਰਿਤ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਨੇ, ਗੁਰੂ ਕੇ ਲੰਗਰ ਸਜ ਕੇ ਹਾਜ਼ਰ ਨੇ। ਆਪ ਕਿਰਪਾ ਕਰਨੇ, ਪ੍ਰਵਾਨ ਕਰਨੇ, ਪ੍ਰਵਾਨੀਆਂ ਦੇਗਾਂ ਪ੍ਰਵਾਨ ਹੋਏ ਲੰਗਰ ਸੰਗਤਾਂ ਵਰਤਾਉਣ ਦੀ ਆਗਿਆ ਬਖਸ਼ਣੀ, ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ, ਮਿਹਰਾਂ ਬਖਸ਼ਿਸ਼ਾਂ ਕਰਨੀਆਂ। ਸਾਰੀਆਂ ਨਗਰ ਨਿਵਾਸੀ ਸੰਗਤਾਂ ਨੂੰ ਮੱਘਰ ਦਾ ਮਹੀਨਾ ਖੁਸ਼ੀਆਂ ਭਰਿਆ ਸਮਿਆਂ ਅੰਦਰ ਬਤੀਤ ਕਰਾਉਣਾ। ਆਪ ਕਿਰਪਾ ਕਰੋ, ਆਪਣੇ ਇਲਾਹੀ ਹੁਕਮਨਾਮੇ ਬਖਸ਼ੇ ਸੰਗਤਾਂ ਨੂੰ ਕ੍ਰਿਤਾਰਥ ਕਰੋ ਜੀ। ਹੁਕਮਨਾਮੇ ਤੇ ਚੱਲਣ ਦੀਆਂ ਬਲ ਬੁੱਧੀਆਂ ਬਖਸ਼ਣੀਆਂ, ਸਰਬੱਤ ਮਾਈ ਭਾਈ ਦੇ ਕਾਲਜ ਵੇਲੇ ਕਨੇ ਸੁੱਖ ਹੋਵੇ, ਨਾਮ ਚਿੱਤ ਆਵੇ। ਸ੍ਰੀ ਗੁਰੂ ਨਾਨਕ ਸ਼੍ਰੀ ਰਵਿਦਾਸ ਮਹਾਰਾਜ ਦੇ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਕਲਿਆਣ ਕੀ ਆਸ ਤੇ ਨਰ ਦੋਜਖ ਜਾਏਂਗੇ, ਸਤ ਭਾਖੈ ਰਵਿਦਾਸ। ਹੈ ਪ੍ਰਸੰਨ ਸਗਲ ਦਵਾਰ ਕੋ ਛਾੜ ਕੇ ਗਏ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਰਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ, ਜੋ ਸ਼ਰਧਾ ਪਾਰ ਉਤਾਰਨ ਹਾਰ, ਜੋ ਸ਼ਰਧਾ ਕਰ ਸੇਵ ਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਬਿਨ ਸਜਾਏ ਹੂੰ ਮੈਂ ਬਿਖ ਬੈਲ, ਐਸੀ ਲਾਜ ਤੁਝ ਬਿਨ ਕੌਣ ਕਰੇ। ਗਰੀਬ ਨਿਵਾਜ ਗੁਸਈਆ ਮੇਰਾ,
ਮਾਥੇ ਛਤਰ ਤਰੇ।
ਜਾਂ ਕੀ
ਛੋਤ ਜਗਤ ਕੋ ਲਾਗੇ, ਤਾਂ ਪਰ ਤੂੰ ਹੀ ਡਰੇ।
ਨੀਚੋ ਊਚ ਕਰੇ ਮੇਰਾ ਗੋਬਿੰਦ, ਤੇ ਨਾ ਡਰੇ।
ਤਾਹੂ ਨਾਮ ਦੇਵ
ਕਬੀਰ ਤਲੋਚਨ ਸੈਣ ਤਰੇ।
ਸਦਨਾ
ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ।
ਸਤਿਗੁਰੂ ਨਾਨਕ
ਪ੍ਰਗਟਿਆ, ਮਿੱਟੀ ਦੂਧ ਤੁਗ ਚਾਨਣ ਹੋਆ।
ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਰੋਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜੈ ਜਾਈਏ ਤਾਂ ਸੁਹੇਲੇ, ਕਰ ਕਿਰਪਾ ਪ੍ਰਭ ਮਿਲੈ। ਹਰ ਗੁਣ ਗਾਓ ਸਦਾ ਸੁਭਾਇ, ਮਨ ਚਿੰਦੈ ਸਗਲੇ ਫਲ ਪਾਓ। ਜੀ ਕੈ ਸੰਗ ਸਹਾਈ ਰਾਮ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੈ, ਕਰ ਕਿਰਪਾ ਹਰ ਜਸ ਦੀਨੈ। ਪਾਰ ਬ੍ਰਹਮ ਕਰੈ ਪ੍ਰਤਪਾਲਾ, ਸਾਧ ਜੀ ਸੰਗ ਰਖਵਾਲਾ। ਹਰ ਦਿਨ ਰੈਣ ਕੀਰਤਨ ਗਾਈਐ, ਬਹੁੜ ਨਾ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨੀ ਜਾਤਾ। ਜਮ ਕੰਕਰ ਨੇੜ ਨਾ ਆਇ, ਸੁਖ ਨਾਨਕ ਸਰਨੀ ਪਾਇਆ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨੀ ਜਾਤਾ। ਜਮ ਕੰਕਰ ਨੇੜ ਨਾ ਆਇ, ਸੁਖ ਨਾਨਕ ਸ਼ਰਨੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਮਿਹਰ ਹੋਈ ਹੈ, ਜੋ ਮੱਘਰ ਦੇ ਮਹੀਨੇ ਦੀ ਅਪਤਾ ਹੋਈ ਹੈ। ਤੋ ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਮੱਘਰ ਦਾ ਮਹੀਨਾ ਖੁਸ਼ੀਆਂ ਭਰਿਆ ਸਮਿਆਂ ਅੰਦਰ ਬਤੀਤ ਕਰਾਉਣ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੰਗਲ ਮਾਏ ਸੁਹੰਜੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ।
ਸਾਧ ਜਨਾਂ ਦੇ ਮਾਝ ਸੇ ਰਹਿਣ ਇਕੈ ਲੜੀਆਂ। ਤਿਨ ਦੁਖ ਨਾ ਕਬੂ ਉਤਰੈ, ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਰਤਨ ਜਵਾਹਰ ਲਾਲ ਹਰ ਕੰਠ ਤਿਨਾ ਜੜੀਆਂ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਨੀ ਦਰ ਪੜੀਆਂ। ਮੰਗਰ ਪ੍ਰਭੂ ਅਰਾਧਨਾ ਬਹੁੜ ਨਾ ਜਨਮੜੀਆਂ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਨੀ ਦਰ ਪੜੀਆਂ। ਮੰਗਰ ਪ੍ਰਭੂ ਅਰਾਧਨਾ ਬਹੁੜ ਨਾ ਜਨਮੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੱਘਰ ਦੇ ਮਹੀਨੇ ਦੀ ਸੋ ਸ਼੍ਰੀ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਵੱਲੋਂ ਦੀਵਾਨ ਸਜਾਏ ਗਏ ਨੇ ਅਤੇ ਨਾਮ ਦੇ ਰਸੀਏ ਬਾਬਾ ਨਾਮਦੇਵ ਜੀ ਮਹਾਰਾਜ ਦਾ ਵੀ ਜਿਹੜਾ ਉਹ ਬਾਰਾਂ ਜਿਹੜਾ ਤਰੀਕ ਦਾ ਜਿਹੜਾ ਸੀ ਪ੍ਰਕਾਸ਼ ਦਿਹਾੜਾ ਸੀ, ਤੋ ਆਪਾਂ ਉਹਨਾਂ ਦੇ ਵੀ ਬਾਬਾ ਨਾਮਦੇਵ ਜੀ ਦੇ ਜਨਮ ਦਿਨ ਦੀਆਂ ਖੁਸ਼ੀਆਂ 'ਚ ਵੀ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਅਤੇ ਬਾਬਾ ਨਾਮਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸੋ ਹੁਣ ਗੁਰਦੁਆਰਾ ਸਾਹਿਬ ਦੇ ਜੋ ਸਾਡੇ ਖਜ਼ਾਨਚੀ ਸਾਹਿਬ, ਉਹ ਆਪ ਨੂੰ ਸੰਗਤਾਂ ਨੂੰ ਬੜੇ ਪਿਆਰ ਨਾਲ।
ਹਜ਼ੂਰੀ ਦੇ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮੱਘਰ ਮਹੀਨੇ ਦੀ ਸੰਗਰਾਂਦ ਤੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉੱਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਇਸ ਕਰਕੇ ਹੁਣ ਇਹਦੇ ਵਿੱਚ ਗੁਰੂ ਪ੍ਰਬੰਧਕ ਕਮੇਟੀ ਨੂੰ ਇਹ ਬੇਨਤੀ ਆ ਕਿ ਸਾਰੇ ਜਿਹੜੇ ਆ ਪਰਮਾਤਮਾ ਇਹਨਾਂ ਨੂੰ ਸੁੱਖ ਸ਼ਾਂਤੀ ਦੇਵੇ, ਤੰਦਰੁਸਤੀਆਂ ਬਖਸ਼ੇ, ਨਸ਼ਿਆਂ ਤੋਂ ਬੱਚਿਆਂ ਨੂੰ ਬਚਾਵੇ। ਵਿਦੇਸ਼ਾਂ ਵਿੱਚ ਜਿਹੜੀ ਸਾਡੀ ਸੰਗਤ ਆ, ਗੁਰੂ ਰਵਿਦਾਸ ਨਾਮ ਲੇਵਾ ਸੰਗਤ ਚੜ੍ਹਦੀ ਕਲਾ 'ਚ ਰੱਖੇ ਤੇ ਗੁਰੂ ਘਰ ਨਾਲ ਜੁੜੀ ਰਹੇ। ਤੇ ਇਸ ਕਰਕੇ ਤੁਹਾਨੂੰ ਫੇਰ ਦੁਬਾਰਾ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਵੀ ਲੱਖ ਲੱਖ ਵਧਾਈਆਂ ਜੀ। ਹੁਣ ਮੈਂ ਸਾਡੇ ਗੁਰੂ ਘਰ ਸ਼੍ਰੀ ਸੰਜੀਵ ਕੁਮਾਰ ਕਪੂਰ ਜੀ ਐਸ ਐਚ ਓ ਆਪਣੇ ਇੱਥੇ ਗੁਰੂ ਘਰ ਨਤਮਸਤਕ ਹੋਏ ਆ ਅਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਲਈ ਆਏ ਆ ਤੇ ਪਰਮਾਤਮਾ ਇਹਨਾਂ ਨੂੰ ਤੋਂ ਗੁਰੂ ਪ੍ਰਬੰਧਕ ਕਮੇਟੀ ਕੋਲੋਂ ਅਸੀਂ ਜੀ ਆਇਆਂ ਕਹਿੰਦੇ ਹਾਂ ਅਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਇੱਥੇ ਪਹਿਲਾਂ ਵੀ ਆਪਣੇ ਇੱਥੇ ਆਪਣੇ ਐਸ ਐਚ ਓ ਆਏ ਆਪਣੇ ਥਾਣੇ 'ਚ, ਤਾਂ ਇਹਨਾਂ ਦੇ ਕੋਲ ਜਦੋਂ ਵੀ ਕਿਤੇ ਪ੍ਰਬੰਧਕ ਕਮੇਟੀ ਗੁਰੂ ਘਰ ਦਾ ਕੰਮ ਲਈ ਆਈ ਆ, ਇਹਨਾਂ ਨੇ ਉਹ ਟੌਪ ਪ੍ਰਾਇਓਰਟੀ ਤੇ ਕੀਤਾ। ਹੋਰ ਵੀ ਕੋਈ ਕੋਈ ਅਸੀਂ ਇਹਨਾਂ ਨੂੰ ਸੇਵਾ ਕਹੀ ਆ, ਇਹਨਾਂ ਨੇ ਉਹਨਾਂ ਨੇ ਨਾ ਨਹੀਂ ਕੀਤੀ, ਉੱਤੇ ਪੂਰੇ ਫੁੱਲ ਚੜਾਏ ਆ। ਅਸੀਂ ਇਹਨਾਂ ਦਾ ਫਿਰ ਉਸ ਦੇ ਲਈ ਫਿਰ ਦੁਬਾਰਾ ਧੰਨਵਾਦ ਕਰਦੇ ਹਾਂ ਕਿ ਹੁਣ ਇਹ ਫੇਰ ਜਾਣੀ ਕਿ ਇੱਥੇ ਫਿਲੌਰ ਆਏ ਆ ਤੇ ਇਸੇ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਹੀ ਇਹ ਮਾਣ ਸਤਿਕਾਰ ਕਰਨਗੇ। ਜਦੋਂ ਵੀ ਕੋਈ ਕਿਸੇ ਮੈਂਬਰ ਦਾ ਜਾਂ ਪ੍ਰਬੰਧਕ ਕਮੇਟੀ ਕਿਸੇ ਦਾ ਵੀ ਕੋਈ ਕੰਮ ਕਹਿੰਦੀ ਹੈ ਚੰਗਾ ਕੰਮ, ਤੇ ਉਹ ਜ਼ਰੂਰ ਕਰਨਗੇ, ਆਪਣੇ ਇਮਾਨਦਾਰੀ ਨਾਲ ਕੰਮ ਕਰਦੇ ਆ। ਤੇ ਨਾਲ ਇਹਨਾਂ ਦੇ ਪਰਮਜੀਤ ਜੀ, ਪਰਮ ਪਰਮਜੀਤ ਕਰਦੇ ਆ। ਤੇ ਪਹਿਲਾਂ ਆਪਣੇ ਸ਼੍ਰੀ ਤਾਰਾ ਚੰਦ ਜੱਖੂ ਜੀ, ਇਸ ਤੋਂ ਪਹਿਲਾਂ ਉਹ ਕਈ ਵਾਰੀ ਜਦੋਂ ਵੀ ਉਹ ਪਹਿਲਾਂ ਬੇਨਤੀ ਕਰ ਦਿੰਦੇ ਆ, ਉਹ ਇਹੀ ਕਹਿੰਦੇ ਆ ਵੀ ਸਾਨੂੰ ਗੁਰੂ ਧਾਰਨਾ ਕਰਨੀ ਚਾਹੀਦੀ ਆ। ਇਸ ਕਰਕੇ ਜਿਹੜਾ ਮੈਂ ਫਿਰ ਤੁਹਾਨੂੰ ਇਹ ਬੇਨਤੀ ਕਰਦਾ, ਜੇ ਤਾਂ ਗੁਰੂ ਧਾਰਨਾ ਕੀਤੀ ਆ ਤੇ ਬਹੁਤ ਵਧੀਆ ਆ, ਮੁਬਾਰਕਬਾਦ ਆ। ਤੇ ਜਿਨ੍ਹਾਂ ਨੇ ਨਹੀਂ ਕੀਤੀ ਹੈਗੀ ਤੇ ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਗੁਰੂ ਧਾਰਨ ਕਰੋ, ਕਿਤੋਂ ਵੀ ਕਰੋ। ਤਾਂ ਕਿ ਬੇਨਤੀ ਆ ਕਿ ਸਾਨੂੰ ਯਾਨੀ ਕਿ ਇੱਥੇ ਕੋਈ ਵੀ ਕੰਮ ਜਿਹੜਾ ਹੈਗਾ ਗੁਰੂ ਘਰ ਦਾ ਖੁਸ਼ੀ ਦਾ ਹੋਵੇ ਜਾਂ ਹੋਰ ਕੋਈ ਹੋਵੇ, ਬੀਬੀਆਂ ਦੇ ਬਗੈਰ ਸੰਪੂਰਨ ਨਹੀਂ ਹੁੰਦਾ ਹੈਗਾ। ਤੇ ਅਸੀਂ ਇਹ ਸੋਚਿਆ ਹੈਗਾ ਕਿ ਬੀਬੀਆਂ ਦਾ ਜਿਹੜਾ ਇੱਕ ਜੱਥਾ ਬਣਾਇਆ ਜਾਵੇ, ਜਿਹੜਾ ਕਿ ਸੇਵਾ ਕਰੂਗਾ। ਆਪਣੀ ਜਿਹੜੀ ਵੀ ਬੀਬੀਆਂ ਆਪਣੇ ਕੰਮ ਕਰਨੀਆਂ ਚਾਹੁੰਦੀਆਂ, ਖੁਸ਼ੀ ਦੇ ਨਾਲ ਸੇਵਾ ਕਰਨੀਆਂ ਚਾਹੁੰਦੀਆਂ, ਉਹ ਆਪਣੇ ਨਾਮ ਨੂੰ ਜ਼ਰੂਰ ਲਿਖਾ ਕੇ ਜਾਣ ਤੇ ਨਾਲ ਆਪਣਾ ਮੋਬਾਈਲ ਨੰਬਰ ਦੇ। ਜਦੋਂ ਵੀ ਜ਼ਰੂਰਤ ਹੋਊਗੀ ਅਸੀਂ ਉਹਨਾਂ ਨੂੰ ਮੈਸੇਜ ਭੇਜ ਕਰਾਂਗੇ ਤਾਂ ਆ ਕੇ ਸੇਵਾ ਕਰਨ। ਹਫ਼ਤੇ ਦੇ ਵਿੱਚ ਇੱਕ ਦਿਨ ਤਾਂ ਜ਼ਰੂਰੀ ਆ, ਕੋਈ ਦਿਨ ਰੱਖ ਲੈਣ ਜਿਹੜਾ ਵੀ ਉਹ ਠੀਕ ਸਮਝਣ। ਤੇ ਕੱਲ੍ਹ ਨੂੰ ਮੀਟਿੰਗ ਰੱਖੀ ਆ ਸਵੇਰੇ ਅੱਠ ਵਜੇ, ਤੇ ਸੇਵਾ ਸਫਾਈ ਦੀ ਵੀ ਸੇਵਾ ਚੱਲਣੀ ਆ ਤੇ ਦਰੀਆਂ ਵੀ ਧੋਣੀਆਂ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਜ਼ਿਆਦਾਤਰ ਅੱਠ ਵਜੇ ਸੁਬਾਹ। ਇਸ ਕਰਕੇ ਬੇਨਤੀ ਆ ਵੀ ਮੈਕਸੀਮਮ ਜਾਣੀ ਕਿ ਜ਼ਿਆਦਾ ਤੋਂ ਜ਼ਿਆਦਾ ਬੀਬੀਆਂ ਆਪਣਾ ਨਾਲ ਪਾਉਣ, ਨਾਲ ਪਹੁੰਚ ਸੇਵਾ ਦੇ ਲਈ। ਧੰਨਵਾਦ ਜੀ। ਅਸੀਂ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਦਾ ਜਿਹੜਾ ਬਹੁਤ ਹੀ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਕਦੇ ਵੀ ਇਹਨਾਂ ਨੂੰ ਨਾ ਕੋਈ ਵੀ ਮਤਲਬ ਕਿ ਸੇਵਾ ਕਹੀਦੀ ਹੈ, ਇਹਨਾਂ ਨੇ ਕਦੇ ਨਾ ਨਹੀਂ ਕੀਤੀ ਆ। ਇਸ ਕਰਕੇ ਹੁਣ ਵੀ ਸਾਨੂੰ ਪੂਰੀ ਆਸ ਆ ਵੀ ਪੂਰਾ ਮਾਣ ਸਤਿਕਾਰ ਕਰਨਗੀਆਂ ਤੇ ਆਪਣੇ ਨਾਲ ਲਿਖਾਉਣਗੀਆਂ, ਬੜੀ ਖੁਸ਼ੀ ਨਾਲ ਸੇਵਾ ਕਰਨਗੀਆਂ। ਧੰਨਵਾਦ। ਆਪਣਾ ਆਧਾਰ ਕਾਰਡ ਜ਼ਰੂਰ ਦੇਣ ਤਾਂ ਮੋਬਾਈਲ ਨੰਬਰ।
ਇੱਕ ਆਪਣੇ ਇੱਥੇ ਟੀਮ ਆਈ ਹੋਈ ਆ ਜਿਹੜੇ ਕਿ ਆਧਾਰ ਕਾਰਡ ਅਪਡੇਟ ਜਿਨ੍ਹਾਂ ਨੇ ਕਰਾਉਣਾ, ਕਿਸੇ ਦੀ ਡੇਟ ਆਫ ਬਰਥ ਆ, ਕਿਸੇ ਦੀ ਫੋਟੋ ਅਪਡੇਟ ਕਰਾਉਣੀ ਆ, ਉਹ ਆਪਣੇ ਜ਼ਰੂਰ ਕਰਾਓ। ਤੇਈ ਤਰੀਕ ਤੋਂ ਲਗਾਤਾਰ ਕੈਂਪ ਲੱਗ ਰਿਹਾ, ਅੱਜ ਵੀ ਲਗਾਇਆ ਤਾਂ ਤੇਈ ਤਰੀਕ ਤੋਂ ਲਗਾ ਸ਼ੁਰੂ ਹੋ ਗਿਆ। ਜੈ ਗੁਰਦੇਵ। ਘਰ ਤੋਂ ਸਿਰ ਪਾਉ ਸ੍ਰੀ ਰਾਜ ਕੁਮਾਰ ਸੰਧੂ ਜੀ ਪ੍ਰਧਾਨ ਜੀ ਸਨਮਾਨ ਦੇਣਗੇ ਪ੍ਰਬੰਧਕ ਕਮੇਟੀ ਉਹਨਾਂ ਦੇ ਨਾਲ ਸਾਰੇ ਮੈਂਬਰ ਆਏ ਤੇ ਸ਼੍ਰੀ ਪਰਮਜੀਤ ਸਿੰਘ ਰੀਡਰ ਜਿਹੜੇ ਆ ਉਹਨਾਂ ਦੀ ਬੇਨਤੀ ਹੈ ਕਿ ਉਹ ਵੀ ਗੁਰੂ ਘਰ ਸਿਰ ਪਾੜ ਕਰਨ। ਜੋ ਬੋਲੇ ਸੋ ਨਿਰਭੈ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਅੱਜ ਸ਼੍ਰੀ ਰਾਜ ਕੁਮਾਰ ਜੀ ਜਿਹੜੇ ਆ ਪ੍ਰੈਸ ਸੈਕਟਰੀ, ਇਹ ਕਾਫੀ ਦੇਰ ਤੋਂ ਸੇਵਾ ਕਰਦੇ ਆ ਆਪਣੇ ਇੱਥੇ ਗੁਰੂ ਘਰ। ਜਦੋਂ ਵੀ ਕਿਤੇ ਵੀ ਕੋਈ ਵੀ ਫੰਕਸ਼ਨ ਹੁੰਦਾ, ਕੋਈ ਹੁੰਦਾ, ਇਹਨਾਂ ਨੂੰ ਕਹਿਣ ਦੀ ਲੋੜ ਨਹੀਂ, ਆਪਣੇ ਆਪ ਹੀ ਇਹ ਹਾਜ਼ਰੀ ਲਗਾਉਂਦੇ ਆ। ਅਸੀਂ ਵੀ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਬੋਲੇ ਸੋ ਨਿਰਭੈ। ਸ਼੍ਰੀ ਰਵੀ ਕੁਮਾਰ ਜੀ press secretary, press press report ਜੀ, ਇਹਨਾਂ ਨੂੰ ਵੀ ਬੇਨਤੀ ਹੈ ਕਿ ਵੀ ਇਹ ਗੁਰੂ ਘਰ ਦਾ ਸਨਮਾਨ। ਜੋ ਬੋਲੇ ਸੋ ਨਿਰਭੈ। ਨਾ ਜ਼ਰੂਰ ਗਾਉਣਾ ਕਿਉਂਕਿ ਪਹਿਲਾਂ ਬੀਬੀਆਂ ਕੰਮ ਸੇਵਾ ਕਰਦੀਆਂ ਸੀਗੀਆਂ, ਫਿਰ ਪਤਾ ਨਹੀਂ ਕਿਸ ਕਰਕੇ ਉਹ ਆਪਣੇ ਆਪ ਹੀ ਹਟ ਗਈਆਂ। ਹੁਣ ਦੁਬਾਰਾ ਉਹਨਾਂ ਨੇ ਫੇਰ ਬੇਨਤੀ ਕਰਦੇ ਵੀ ਨਾਲ ਗਾਉਣਾ। ਫਿਰ ਵੀ ਹਫ਼ਤੇ 'ਚ ਇੱਕ ਦਿਨ ਜ਼ਰੂਰ ਆਪਣੇ ਬੱਚੇ ਜਿਹੜਾ ਸਵੇਰੇ ਅੱਠ ਵਜੇ। ਜੈ ਗੁਰਦੇਵ।
ਲੈ ਜਾ ਕਿੱਥੇ ਬਿੰਦੀ ਬੋਲੇ।